ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel A J Malwa Education ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਡੱਕਵੇਂ ਵਿਅੰਜਨ ਦੇ ਪ੍ਰਕਾਰ ਕਰਾਂਗੇ। ਜੇਕਰ ਡੱਕਵੇਂ ਵਿਅੰਜਨ ਦੇ ਪ੍ਰਕਾਰ ਦੀ ਗੱਲ ਕਰੀਏ ਤਾਂ ਇਸ ਦੇ ਚਾਰ ਪ੍ਰਕਾਰ ਹੁੰਦੇ ਹਨ: ਅਨਾਦਿ ਅਘੋਸ਼, ਨਾਦੀ ਸੰਘੋਸ਼, ਮਹਾਪ੍ਰਾਣ ਅਤੇ ਅਲਪ ਪ੍ਰਾਣ। ਜੇਕਰ ਅਨਾਦਿ ਅਘੋਸ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਹਿਲਾ ਅਤੇ ਦੂਜਾ ਅੱਖਰ ਸ਼ਾਮਲ ਹੁੰਦਾ ਹੈ, ਜਿਵੇਂ ਕੱਕਾ, ਖੱਖਾ, ਚੱਚਾ, ਛੱਛਾ, ਟੈਂਟਾ, ਠੱਠਾ, ਤੱਤਾ, ਥੱਥਾ, ਪੱਪਾ, ਫੱਫਾ। ਨੰਬਰ ਦੋ ਤੇ ਨਾਦੀ ਸੰਘੋਸ਼ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੀਜਾ ਅੱਖਰ ਸ਼ਾਮਲ ਹੁੰਦਾ ਹੈ, ਜਿਹਦੇ ਵਿੱਚ ਗੱਗਾ, ਜੱਜਾ, ਡੱਡਾ, ਦੱਦਾ ਤੇ ਬੱਬਾ। ਨੰਬਰ ਤਿੰਨ ਮਹਾਪ੍ਰਾਣ, ਜਿਹਦੇ ਵਿੱਚ ਦੂਜਾ ਅੱਖਰ ਸ਼ਾਮਲ ਹੁੰਦਾ ਹੈ, ਖੱਖਾ, ਛੱਛਾ, ਠੱਠਾ, ਥੱਥਾ ਅਤੇ ਫੱਫਾ। ਨੰਬਰ ਚਾਰ ਅਲਪ ਪ੍ਰਾਣ। ਜੇਕਰ ਅਲਪ ਪ੍ਰਾਣ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਪਹਿਲਾ ਅਤੇ ਤੀਜਾ ਅੱਖਰ ਸ਼ਾਮਲ ਹੁੰਦਾ ਹੈ, ਜਿਹਦੇ ਵਿੱਚ ਕੱਕਾ, ਗੱਗਾ, ਚੱਚਾ, ਜੱਜਾ, ਟੈਂਟਾ, ਡੱਡਾ, ਤੱਤਾ, ਦੱਦਾ, ਪੱਪਾ ਅਤੇ ਬੱਬਾ। ਇਹ ਸਨ ਡੱਕਵੇਂ ਵਿਅੰਜਨ ਦੇ ਪ੍ਰਕਾਰ, ਜਿਹਦੇ ਵਿੱਚ ਇਹ ਚਾਰ ਸ਼ਾਮਲ ਹੁੰਦੇ ਹਨ। ਚਾਰ ਪ੍ਰਕਾਰ ਹਨ: ਅਨਾਦਿ ਅਘੋਸ਼, ਨਾਦੀ ਸੰਘੋਸ਼, ਮਹਾਪ੍ਰਾਣ ਅਤੇ ਅਲਪ ਪ੍ਰਾਣ। ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ ਦੋਸਤੋ।